ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 6 ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ 5 ਤਾਂ ਤਾਜ਼ੀਆਂ ਸੂਈਆਂ ਤੇ ਇੱਕ ਤੋਕੜ ਆ ਗਈ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ। ਮੇਰਾ ਕੰਟੈਕਟ ਨੰਬਰ ਹੈ 8146715312। ਆਜੋ ਆਪਾਂ ਪੁੱਛਦੇ ਹਾਂ ਬਾਈ ਤੋਂ ਡਿਟੇਲ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਵਧੀਆ ਜੀ।
ਠੀਕ ਆ। ਤੇ ਉਹਦੇ ਕਿਵੇਂ ਰਿਹਾ ਰਿਸਪੌਂਸ ਵੀਡੀਓ ਦਾ?
ਉਹ ਬਹੁਤ ਵਧੀਆ ਰਿਹਾ ਜੀ, 2 ਘੰਟਿਆਂ ਦੇ ਵਿੱਚ ਵਿੱਚ ਆਪਾਂ ਮਾਲ ਵੇਚਤਾ ਸੀ।
ਠੀਕ ਆ ਬਾਈ।
ਹਾਂਜੀ।
ਮੋਬਾਈਲ ਨਾਮ ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ।
ਨਾਮ ਚਮਕੌਰ ਸਿੰਘ ਹੈ ਜੀ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ ਜੀ।
ਠੀਕ ਆ। ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਨੇੜੇ ਤਪਾ 4 ਕਿਲੋਮੀਟਰ ਹੈ ਜੀ।
ਠੀਕ ਆ।
ਪੱਖੋ ਕੈਂਚੀਆਂ 8 ਕਿਲੋਮੀਟਰ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
ਮੋਬਾਈਲ ਨੰਬਰ 81461 55102।
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਇਧਰੋਂ ਸਟਾਰਟ ਕਰੀਏ ਬਾਈ?
ਹਾਂਜੀ ਹਾਂ, ਇਹ ਤੋਂ ਹੀ ਕਰ ਲਓ।
ਜਿਹੜੀ ਸਾਹਮਣੇ ਵੈੜ ਦੇਖ ਰਹੇ ਆ, ਤਾਜੀ ਸੂਈ ਆ ਬਾਈ?
ਇਹ ਤਾਜੀ ਸੂਈ ਵੀ ਆ ਜੀ, ਅੱਜ 10 ਦਿਨ ਹੋ ਗਏ ਸੂਈ ਨੂੰ। ਆਹ ਬੱਚਾ ਇਹਦਾ।
ਆਹ ਬੱਚਾ ਬਾਈ, ਪਹਿਲੇ ਨੰਬਰ ਵਾਲਾ।
ਹਾਂਜੀ।
ਬੱਚਾ ਕੀ ਆ ਬਾਈ?
ਇਹਦੇ ਵੱਛਾ ਜੀ ਮਗਰ।
ਮਗਰ ਵੱਛਾ ਗਾ।
ਹਾਂਜੀ।
ਤੇ 10 ਦਿਨ ਹੋ ਗਏ ਸੂਈ ਨੂੰ ਹੈ?
ਹਾਂਜੀ ਹਾਂਜੀ।
ਤੇ ਕਿੰਨਾ ਬਾਈ ਦੁੱਧ ਤਿਆਰ ਆ?
ਦੁੱਧ ਵੀਰੇ 22 ਲੀਟਰ ਆਪਾਂ ਮਿਣ ਕੇ ਦੇ ਦਾਂਗੇ ਇੱਥੇ, ਭਾਵੇਂ ਅਗਲਾ ਆਪਣੇ ਘਰੇ ਚਾਰ ਟਾਈਮ ਚਵਾਈ ਕਰ ਲੇ।
ਠੀਕ ਆ।
ਹਾਂਜੀ।
ਤੇ ਦੂਜਾ ਸੂਆ ਸੂਈ ਆ ਹਨਾ?
ਹਾਂਜੀ ਹਾਂ।
ਕੱਦ ਵਿੱਡ ਬਾਈ ਫੁੱਲ ਆ, ਬਰੀਡ ਚੰਗੀ ਆ, ਫੈਟ ਚੰਗੀ ਆ, ਉਹ ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਆ। ਛੋਟਾ ਛੋਟਾ ਕੰਨ ਆ, ਬੁੱਧੀ ਬਾਦੀ ਫੁੱਲ ਕਮਾਲ ਦੀ ਆ। ਅੱਡਰ ਤੇ ਨਾੜਾਂ ਦੀ ਗੱਲ ਕਰੀਏ ਤਾਂ ਗੁੰਦੀ ਪਈ ਆ ਕਿ ਨਹੀਂ ਬਾਈ?
ਹਾਂਜੀ ਹਾਂ, ਬਹੁਤ ਠੋਸ ਲੇਵਾ ਰੱਖਦੀ ਹੈ।
ਫੁੱਲ ਬਾਈ ਕੱਦ ਵਾਲੀ ਵੈੜ ਆ, ਕੋਈ ਛੋਟੀ ਨਾ ਸਮਝੋ।
ਆ ਜਾ ਬੱਚਾ।
ਤੇ ਠੰਡੀ ਸੀਲ ਕਿਵੇਂ ਆ ਬਾਈ?
ਬਾਹਲੀ ਇੱਕ ਨੰਬਰ ਹੈ ਜੀ, ਆ ਕੈਮਰੇ ਤੇ ਥੋੜਾ ਜਿਹਾ ਐਂ ਤੇ ਇੱਕ ਬੱਚੇ ਦਾ ਬਾਹਲਾ ਕਰਦੀ ਹੈ ਨਜਾਇਜ਼ ਹੀ।
ਥੋੜਾ ਜਿਹਾ ਬਾਈ ਜੱਕਦੀ ਹੈਗੀ। ਹਾਂ ਬਾਈ, ਬੱਚੇ ਦਾ ਕਰਦੀ ਆ। ਤੇ ਚਮਕੌਰ ਬਾਈ, ਕਿੰਨਾ ਕੁ ਦੁੱਧ ਪਾ ਦੂ ਐਸਟੀਮੇਟ?
ਦੁੱਧ ਵੀਰੇ 25-26 ਕਿਲੋ ਟੌਰ ਨਾ ਪਾ ਦੂਗੀ।
ਠੀਕ ਆ। ਹੁਣ ਇਸ ਟਾਈਮ ਮਤਲਬ ਇਹਦੇ
22 ਲੀਟਰ ਜਮਾ 22 ਤੋਂ ਟਪਾਉਂਦੀ ਆ ਤੇ ਪੂਰਾ ਘੱਟ ਨਹੀਂ ਹੈਗਾ।
ਠੀਕ ਆ।
ਹਾਂਜੀ।
ਬਾਈ ਕਹਿੰਦਾ 22 ਲੀਟਰ ਤੋਂ ਟਪਾਉਂਦੀ ਆ, ਘੱਟ ਨਹੀਂ ਹੈਗਾ ਬਾਈ।
ਹਾਂਜੀ।
ਤੇ ਆਪਾਂ ਨੇੜੇ ਤੋਂ ਕੁਆਲਿਟੀ ਚੈੱਕ ਕਰਾ ਦਿੰਦੇ ਆ ਥਣਾਂ ਦੀ, ਬਾਹਲੀ ਕਮਾਲ ਦੀ ਆ, ਕੱਲਾ ਥਣ ਆ, ਪੂਰੀ ਵਿੱਥੀ ਥਣ ਲੱਗਾ, ਨਾੜਾਂ ਨੂੜਾਂ ਨਾ ਕਰਮ ਵਾਲੀ ਦੇ ਬਰੀਕੀ ਚ ਆ।
ਕੱਲਾ ਕੱਲਾ ਥਣ ਪਿਆ ਜੀ ਐਂ।
ਅੱਡਰ ਵੀ ਚੈੱਕ ਕਰ ਲਓ, ਇਹ ਨਹੀਂ ਹੈਗਾ ਕਾਣਾ ਮੀਣਾ ਦਾ ਅੱਡਰ ਕਿ ਨਹੀਂ ਬਾਈ?
ਹਾਂ ਹਾਂ, ਜਮਾ ਕੋਈ ਸਾਈਡ ਨਹੀਂ, ਕੁਛ ਨਹੀਂ, ਕੋਈ ਭੂਰ ਸ਼ਰਲਾ ਨਹੀਂ ਇਹਦੇ।
ਭੂਰ ਸਰਲਾ ਨਹੀਂ, ਸਹੀ ਗੱਲ ਆ। ਤੇ ਕੀ ਮੁੱਲ ਆ ਬਾਈ ਚਮਕੌਰ?
ਮੁੱਲ ਵੀਰੇ ਯਾਰ, ਮੁੱਲ ਤਾਂ 75 ਕਰਾ ਲਾ, 80 ਕਰਾ ਲਾ, 72 ਦੀ ਵੈੜ ਦੇ ਦਿਆਂਗੇ।
ਠੀਕ ਆ।
ਹਾਂਜੀ।
ਮੁੱਲ 75 ਕਰਾ ਲਾ ਬਾਈ ਕਹਿੰਦਾ, 80 ਕਰਾ ਲਾ।
ਹਾਂਜੀ।
75,000 ਦੀ ਬਾਈ?
ਨਾ ਨਾ, 72 ਦੀ।
72,000 ਦੀ ਬਾਈ ਕਹਿੰਦਾ ਆਪਾਂ ਵੈੜ ਦੇ ਦਿਆਂਗੇ, ਮੁੱਲ ਵੀ ਜਾਇਜ਼ ਆ, ਬਾਕੀ ਬਾਈ ਜਾਤ ਬਰੀਡ ਤੇ
ਦੁੱਧ ਵੀਰੇ 25 ਕਿਲੋ ਤਾਂ ਆਰਾਮ ਨਾਲ 2-4 ਦਿਨਾਂ ਚ ਕਰ ਜਾਣਾ ਇਹਨੇ।
ਬਾਕੀ ਕਿਸੇ ਪੱਖ ਤੋਂ ਲੱਸੀ ਲਾਮੀ
ਕਿਸੇ ਪਾਸਿਓਂ ਖੁੰਝਦੀ ਨਹੀਂ, ਚਮਕ ਬਥੇਰੀ ਆ, ਹਜੇ ਇਹਦਾ ਕੱਲ ਚੱਲਿਆ ਮੰਨ ਕੇ ਚੱਲ।
ਠੀਕ ਆ।
ਹਾਂ।
ਲੈ ਬਾਈ ਥਣ ਚੈੱਕ ਕਰ ਲਓ ਦੁਬਾਰਾ, ਬਹੁਤ ਕਮਾਲ ਦਾ ਗੁਲਾਬੀ ਥਣ ਆ। ਧਾਰ ਕਿਵੇਂ ਆ?
ਧਾਰ ਇੱਕ ਨੰਬਰ ਹੈ ਜੀ, ਭਾਵੇਂ ਕੋਈ ਐਂ ਮੰਗਾ ਲੇ, ਜੇ ਕੋਈ ਇਹ ਭੂਰ ਸ਼ਰਲਾ ਹੋਵੇ ਆਪਾਂ ਗੱਡੀ ਦਾ ਕਿਰਾਇਆ ਦੇ ਦਿਆਂਗੇ।
ਠੀਕ ਆ ਬਾਈ।
ਹਾਂ।
ਅੱਗੇ ਬਾਈ 2 ਨੰਬਰ ਤੇ।
2 ਨੰਬਰ ਤੇ ਦੂਜਾ ਸੂਆ ਸੂਈ ਵੀ ਆ। ਆਹ ਵੱਛੀ ਆ ਜੀ ਮਗਰ 2 ਨੰਬਰ ਤੇ।
ਬੱਚਾ ਵੱਛੀ ਆ, ਵੱਛੀ ਚੰਗੀ ਆ ਹਨਾ?
ਹਾਂ, ਵੱਛੀ ਬਹੁਤ ਚੰਗੀ ਆ ਜੀ। 13 ਲੀਟਰ ਤੋਂ ਬਾਹਰ ਦੁੱਧ ਆ ਹੁਣ ਇਸ ਟਾਈਮ ਇਹਦੇ ਥੱਲੇ।
13 ਲੀਟਰ ਤੋਂ ਬਾਹਰ ਦੁੱਧ ਆ।
ਹਾਂਜੀ ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਇਹਨੂੰ 12 ਦਿਨ ਹੋ ਗਿਆ ਜੀ।
12 ਦਿਨ ਹੋ ਗਏ ਬਾਈ ਸੂਈ ਨੂੰ।
ਹਾਂ, ਜਰਸੀ, ਵੱਡੀ ਜਰਸੀ ਹੈ ਜੀ ਇਹ।
ਜਰਸੀ ਆ ਗਈ ਹੈ ਨਾ? ਫੁੱਲ ਬਾਈ ਵੱਡੀ ਜਰਸੀ ਆ, ਕੋਈ ਛੋਟੀ ਨਾ ਸਮਝੋ। ਕੱਦ ਫੁੱਲ ਆ ਬਾਈ, ਬਰੀਡ ਫੁੱਲ ਆ, ਫੈਟ ਚੰਗੀ ਆਊਗੀ, ਦੁੱਧ ਵੀ ਮੱਝਾਂ ਵਰਗਾ ਹੀ ਹੋਊਗਾ।
ਬਾਕੀ ਠੰਡੀ ਇੰਨੀ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਵਾਸਤਾ ਨਹੀਂ।
ਲੈ ਬਾਈ ਠੰਡੀ ਚੈੱਕ ਕਰ ਲਓ, ਕਰਮ ਵਾਲੀ ਫੁੱਲ ਆ ਗਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ।
ਹਾਂ
ਮੈਂ ਕਹਣਾ ਚਾਹੇ ਚੋਣ ਬਹਿ ਜਾ ਹਨਾ ਜੀ।
ਹਾਂ, ਮੈਂ ਕਿਹਾ ਜੀ ਜਮਾ ਜਿਵੇਂ ਮਰਜ਼ੀ ਬੈਠਾ ਰਹੇ। ਹਰੇ
ਤੇ ਇਹਦਾ ਚਮਕੌਰ ਕੀ ਮੁੱਲ ਆ ਬਾਈ ਜਾਇਜ਼?
ਇਹਦਾ ਵੀਰੇ ਮੁੱਲ ਤਾਂ 40 ਕਰਾ ਲਾ, 42 ਕਰਾ ਲਾ, 37,000 ਦੀ ਵੈੜ ਦੇ ਦਿਆਂਗੇ।
ਠੀਕ ਆ ਬਾਈ, ਕਹਿੰਦਾ 40 ਕਰਾ ਲਾ, 42 ਕਰਾ ਲਾ, 37,000 ਦੀ ਬੈੜ ਆਪਾਂ ਦੇ ਦੇਣੀ ਆ।
ਹਾਂਜੀ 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 ਹਾਂਜੀ।
ਬਾਕੀ ਆਪਾਂ ਥਣ ਚੈੱਕ ਕਰਾ ਰਹੇ ਆ, ਅਡਰ ਵੀ ਬਹੁਤ ਕਮਾਲ ਦਾ। ਹੁਣ ਤਾਂ ਸਵੇਰ ਦੀ ਚਵਾਈ ਹੋਈ ਹੋਈ ਹੈ ਨਾ।
ਹਾਂ ਹਾਂ ਜੀ ਹਾਂ, 4 ਵਜੇ ਦੀਆਂ ਚੋਈਆਂ ਵੀਆਂ, ਕੋਈ ਆਪਾਂ ਐ ਨਹੀਂ ਕਹਿੰਦੇ ਵੀ 6 ਵਜੇ ਸੂਈਆਂ, 7 ਵਜੇ, ਠੀਕ ਆ।
ਠੀਕ ਆ। ਲੈ ਬਾਈ
4 ਵਜੇ ਵੀਡੀਓ ਦਾ ਕਰਕੇ ਸੁਨੇਹਾ ਚੋਈਆਂ ਨੇ।
ਥਣ ਚੈੱਕ ਕਰ ਲਓ, ਕੁਆਲਿਟੀ ਬਹੁਤ ਚੰਗੀ ਆ।
ਹਾਂਜੀ, ਤਾਰ ਇੱਕ ਨੰਬਰ ਹੈ ਜੀ, ਜਮਾ ਕੋਈ ਭਾਵੇਂ ਆਈ ਮੰਗਾ ਲੇ, ਵੈੜ ਚ ਕਿਸੇ ਚ ਕੋਈ ਵੀ ਘਾਟ ਨਹੀਂ ਹੈਗੀ।
ਧਾਰ ਕਿਵੇਂ ਇਹਦੀ ਵੀ ਬਾਈ? ਠੀਕ ਆ।
ਹਾਂਜੀ ਹਾਂ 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 ਜੀ ਹਾਂ।
ਮੇਨ ਗੱਲ ਹੈ ਬਈ ਬੱਚਾ ਵੱਛੀ ਆ, ਵੱਛੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ। ਅੱਗੇ ਬਾਈ 3 ਨੰਬਰ ਤੇ ਚਮਕੌਰ।
ਇਹ ਤੀਜਾ ਸੂਆ ਸੂਈ ਵੀ ਆ ਜੀ, ਇਹਨੂੰ 22 ਦਿਨ ਹੋ ਗਏ ਸੂਈ ਨੂੰ, ਉਹ ਬੱਚਾ ਦਾ 3 ਨੰਬਰ ਤੇ।
22 ਦਿਨ ਹੋ ਗਏ ਸੂਈ ਨੂੰ ਬਾਈ, ਆ ਬੱਚਾ ਹੈਗਾ।
ਹਾਂਜੀ ਹਾਂਜੀ।
ਤੇ ਪ੍ਰਿੰਟ ਕਰਮ ਵਾਲੀ ਦੇ ਚ ਸਨੱਖ ਪੁਣਾ ਨਾ ਫੁੱਲ ਆ, ਬਰੀਕੀ ਵਾਲੀ ਵਹਿੜ ਆ ਹਨਾ।
ਬਾਹਲੀ ਬਰੀਕੀ ਵਾਲੀ ਹੈ ਜੀ, ਨਜਾਇਜ਼।
ਤੋਰਾ ਚੈੱਕ ਕਰ ਲਓ ਬਾਈ, 1 ਨੰਬਰ ਤੋਰਾ ਹੈਗਾ। ਧਾਰ ਕਿਵੇਂ ਆ ਬਾਈ?
ਧਾਰ ਤਾਂ ਇੱਕ ਨੰਬਰ ਹੈ, ਜਿਹੋ ਜਿਹਾ ਥਣ ਲੱਗਾ ਉਹੋ ਜਿਹੀ ਚਵਾਈ ਹੈ।
ਠੀਕ ਆ। ਕਿੰਨਾ ਦੁੱਧ ਬਾਈ ਹਾਜ਼ਰ ਆ ਹੁਣ ਇਹਦੇ ਥੱਲੇ?
ਦੁੱਧ ਵੀਰੇ 15 ਕਿਲੋ ਜਮਾ ਐਨ ਕੰਡੇ ਵਾਲਾ।
15 ਲੀਟਰ ਕੰਡੇ ਵਾਲਾ ਦੁੱਧ ਹਾਜ਼ਰ ਆ।
ਹਾਂਜੀ ਹਾਂਜੀ। ਹਟ ਜਾ ਜਮਾ ਨਾ ਬੱਸੀਆਂ ਵਾਲਾ ਮੂੰਹ ਲੱਗਿਆ ਵਾ ਬੈਡ ਨੂੰ।
ਤੇ ਫੇਸ ਕੁਆਲਿਟੀ ਬਾਈ ਚੈੱਕ ਕਰ ਲਓ, ਛੋਟਾ ਛੋਟਾ ਕੰਨ, ਫੁੱਲ ਬਰੀਡ ਆ ਹਨਾ। ਕੱਲਾ ਕੱਲਾ ਥਣ ਆ, ਨਿਖੜਵਾਂ ਥਣ ਆ, ਪੂਰੀ ਵਿੱਥੀ ਤੇ ਬਾਈ ਥਣ ਲੱਗਾ। ਅਡਰ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਕਮਾਲ ਦਾ, ਖੁੱਚਾਂ ਤੋਂ ਤਾਂ ਅਡਰ ਹੈਗਾ। ਫਿਕਸ ਹਵਾਨਾ ਕਰਮ ਵਾਲੀ ਦਾ ਤਿਆਰ ਕਰਿਆ ਵਾਗਾ।
ਹਾਂਜੀ ਹਾਂਜੀ
ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਤੇ ਗੁਲਾਬੀ ਥਣ ਆ, ਨਾੜਾਂ ਚੈੱਕ ਕਰ ਲਓ, ਅਡਰ ਤੇ ਫੁੱਲ ਚੰਗੀਆਂ ਗਈਆਂ।
ਹਾਂਜੀ।
ਕੀ ਮੁੱਲ ਆ ਫਿਰ ਚਮਕੌਰ?
ਬਾਕੀ ਠੰਡੀ ਠੰਡੀ ਬਾਹਲੀ ਆ, ਨਜਾਇਜ਼ ਜੀ।
ਠੰਡੀ ਦਾ ਬਾਈ ਸਹੀ ਗੱਲ ਆ।
ਹਾਂ, ਮੁੱਲ ਵੀਰੇ 55,000 ਆ, 52,000 ਦੀ ਬੈਠ, ਹਾਂ ਤੇ ਨਾ ਦੇਣੀ ਹੋਈ।
ਕੀ ਮੁੱਲ ਆ ਫਿਰ ਜਾਇਜ਼ ਆ? 55,000 ਰੁਪਇਆ ਮੁੱਲ ਆ, 52,000 ਹਾਂ ਤੇ ਨਾ ਹੈਗਾ।
ਹਾਂ ਹਾਂਜੀ ਹਾਂਜੀ।
ਠੀਕ ਆ। ਅੱਗੇ ਬਾਈ 4 ਨੰਬਰ।
ਇਹ 4 ਨੰਬਰ ਤੇ ਦੂਜਾ ਸੂਆ ਸੂਈ ਵੀ ਆ ਜੀ, ਇਹਨੂੰ 6 ਦਿਨ ਹੋ ਗਏ 7 ਸੂਈ ਨੂੰ, ਅੱਜ ਹਫਤਾ ਹੋ ਗਿਆ ਮੰਨ।
ਤੇ ਬੱਚਾ ਬਾਈ ਕੀ ਆ?
ਮਗਰ ਬੱਚਾ ਇਹਦੇ ਆ ਬੈਠਾ, ਤੇ ਦੁੱਧ ਇਹਦੇ ਥੱਲੇ 18 ਕਿਲੋ ਆਪਾਂ ਮਿਣ ਕੇ ਦੇ ਦਾਂਗੇ ਜੀ।
ਬੱਚਾ ਵਸਾ ਬੱਚੇ ਚੰਗੇ ਦਿੰਦੀ ਆ ਹਨਾ,
ਹਾਂ, ਬੱਚੇ ਵੱਛੀ ਹੁੰਦੀ ਬਾਹਲੀ ਚੰਗੀ ਸੀ, ਨਜਾਇਜ਼ ਜੀ।
ਬਾਲੀ ਚੰਗੀ, ਸਹੀ ਗੱਲ ਆ ਬਾਈ। ਹੁਣ 18 ਲੀਟਰ ਬੋਲਾ ਹੈ।
18 ਲੀਟਰ ਵੀਰੇ, ਐ ਨਾ ਲੇਵਾ ਟਾਇਟ ਰੱਖਦੀ ਆ ਮੂਹਰੋਂ, ਐ ਦੇਖ ਹੁਣ ਥਾਂ
ਲੈ ਬਾਈ ਨਾੜਾਂ ਚੈੱਕ ਕਰ ਲਓ, ਫੁੱਲ ਚੰਗੀਆਂ ਲੈ, ਟਾਇਟ ਲੇਵੇ ਵਾਲੀ ਆ, ਇਹ ਨਹੀਂ ਹੈਗਾ ਬਿਮਾਰੀ ਠਮਾਰੀ ਵਾਲੀ ਨਹੀਂ।
ਬਾਕੀ ਵੱਡੀ ਬੁੱਢੀ ਬਹੁਤ ਆ ਬੈੜ।
ਵੱਡੀ ਫੁੱਲ ਆ ਬਾਈ, ਚਮਕ ਫੁੱਲ ਆ, ਬਰੀਡ ਚੰਗੀ ਆ।
ਆ ਜਾ।
ਤੇ ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਆ, ਫੁੱਲ HF breed ਆ ਹਨਾ।
ਹਾਂ ਜੀ ਹਾਂ, ਪੂਰੀ ਵੱਡੀ ਵੈੜ ਆ, ਕੋਈ ਛੋਟੀ ਨਹੀਂ ਹੈਗੀ, ਬਾਹਲੀ ਸਮੀ ਵੀ ਆ।
ਸਮੇਂ ਪਲੀ ਬਾਈ ਚੰਗੀ ਆ, ਕੋਈ ਫਿੱਕੀ ਨਹੀਂ ਕਿਸੇ ਪੱਖ ਤੋਂ ਕਿ ਨਹੀਂ।
ਹਾਂ ਹਾਂ ਜੀ।
ਜੇ ਆਪਾਂ ਚੌੜਾਈ ਚੜੂਈ ਦੀ ਗੱਲ ਕਰੀਏ ਤਾਂ ਫੁੱਲ ਆ ਗਈ। ਤੇ ਕਿੰਨਾ ਕੁ ਬਾਈ ਚਮਕੌਰ ਦੁੱਧ ਪਾ ਦੂਗਾ?
ਦੁੱਧ ਵੀਰੇ ਐ ਮੰਨੋ 24-25 ਕਿਲੋ ਪਾ ਦੇਣਾ ਬੈੜ ਨੇ।
ਹਾਂ, ਹਜੇ ਥੋੜੇ ਦਿਨ ਹੋਇਆ ਸੂਈ ਨੂੰ ਹਨਾ, ਜਿਵੇਂ
ਸੂਈ ਨੂੰ ਹਜੇ ਐ ਮੰਨੋ ਛੇਵਾਂ ਦਿਨ ਹੋਇਆ ਸੂਈ ਨੂੰ ਤੇ ਪੂਰਾ 18 ਲੀਟਰ ਮਿਣ ਕੇ ਦੁੱਧ ਦੇ ਦਿਆਂਗੇ।
ਠੀਕ ਆ।
ਹਾਂ।
18 ਲੀਟਰ ਬਾਈ ਕਹਿੰਦਾ ਪੂਰਾ ਮਿਣ ਕੇ ਦੁੱਧ ਦੇ
ਮੂਹਰੋਂ ਦਿਖਾ ਦਿਓ ਕਿਹੋ ਜਿਹਾ ਥਣ ਲੱਗਾ ਇਹਨੂੰ।
ਕੱਲਾ ਕੱਲਾ ਥਣ ਆ, ਗੁੱਲੇ ਵਾਲਾ ਥਣ ਆ ਬਾਈ, ਮੱਝਾਂ ਵਰਗਾ ਥਣ ਲੱਗਿਆ ਵਾ, ਚਵਾਈ ਚਬੂਈ ਇੱਕ ਨੰਬਰ ਆ ਬਾਈ।
ਮੈਂ ਕਿਹਾ ਵੀਰੇ ਘਾਟ ਹੀ ਨਹੀਂ ਭੋਰਾ ਵੀ ਬੈੜ ਚ।
ਠੀਕ ਆ, ਲੈ ਬਾਈ ਫਿਕਸ ਹਵਾਨਾ, ਬਹੁਤ ਸੋਹਣਾ ਹਵਾਨਾ ਤਿਆਰ ਕਰਿਆ ਹੋਇਆ।
ਟਾਈਟ ਲੇਵਾ ਹੀ ਰੱਖਦੀ ਆ ਪੂਰਾ।
ਟਾਈਟ ਲੇਵੇ ਰੱਖਦੀ ਆ, ਨਾੜਾਂ ਨੂੜਾਂ ਵੀ ਬਰੀਕੀ ਚ ਆ। ਤੇ ਇਹਦਾ ਮੁੱਲ ਫਿਰ ਕੀ ਆ ਜਾਇਜ਼?
ਮੁੱਲ ਵੀਰੇ ਯਾਰ 80 ਕਰਾ ਲਾ, 85 ਕਰਾ ਲਾ, ਜਿੰਨਾ 75 ਦੀ ਬੈੜ ਦੇ ਦਿਆਂਗੇ।
ਠੀਕ ਆ।
ਹਾਂ।
ਬਾਈ ਕਹਿੰਦਾ ਮੁੱਲ ਕਰਾਉਣ ਨੂੰ 80 ਕਰਾ ਲਓ, 85 ਕਰਾ ਲਓ।
ਵੀਰੇ ਇਹੋ ਜਿਹੀਆਂ ਬੈੜਾਂ 90 90, 95 95 ਲੋਕ ਕਰੀ ਜਾਂਦੇ ਆ ਹਨਾ।
ਸਹੀ ਗੱਲ ਆ ਬਾਈ।
ਤੇ ਵੀ ਆਪਾਂ ਉਹੋ ਜਿਹੇ ਜਾਇਜ਼ ਜਿਹੇ ਰੇਟ ਮੰਗਿਆ ਵੀ ਜਮਾਂ ਵੇਚਣ ਵਾਲਾ।
ਬਾਕੀ ਕੱਦ ਚੈੱਕ ਕਰਾ ਦੇ ਬਾਈ ਕਿੰਨਾ
ਕੱਦ ਪੂਰਾ ਹੁਣ ਫੁੱਲ ਕੱਦ ਆ ਜੀ।
ਫੁੱਲ ਕੱਦ ਆ ਬਾਈ, ਫੁੱਲ ਬਰੀਡ ਆ, ਸਹੀ ਗੱਲ ਆ। ਹਾਂ, ਅੱਗੇ ਬਾਈ 5 ਨੰਬਰ ਤੇ।
ਇਹ ਤੋਕੜ ਵੈੜ ਆ ਬਾਈ। ਇਹਦੇ ਥੱਲੇ ਮੰਨ ਕੇ ਚੱਲੋ 10 ਕਿਲੋ ਦੁੱਧ ਆ।
ਠੀਕ ਆ।
ਤੇ ਇਹ 4, 3.5 ਮਹੀਨਿਆਂ ਦੀ, 4 ਦੇ ਲਗਭਗ ਸੂਈ ਵੀ ਆ।
ਠੀਕ ਆ।
ਹਾਂ, 22-23 ਦਿਨ ਹੋ ਗਏ ਤੇ ਟੀਕਾ ਲੱਗੇ ਨੂੰ, ਆਪਾਂ ਆਪ ਟੀਕਾ ਲਵਾਇਆ।
ਠੀਕ ਆ।
ਘਰੂ ਵੈੜ ਆ ਇਹ ਆਪਣੇ।
ਆਪਣੇ ਘਰ ਦੀ ਆ?
ਘਰ ਦੀ ਆ ਜੀ।
ਠੀਕ ਆ।
ਤੇ ਅੱਜ ਮੈਂ ਕਿਹਾ ਚੱਲ ਵਿੱਚ ਪਾ ਦਿੰਨੇ ਆ ਵੀਡੀਓ ਦੇ। ਤੇ ਨਾ, 10 ਲੀਟਰ ਵੀਰੇ ਪੂਰਾ।
8-9 ਲੀਟਰ ਕੰਡੇ ਵਾਲਾ? ਠੀਕ ਆ।
ਹਾਂ।
10 ਲੀਟਰ ਬਾਈ ਕਹਿੰਦਾ ਹਾਜ਼ਰ ਆ।
ਜਮਾ 10 ਲੀਟਰ ਐ ਦਿਖਾ ਦੇ ਮੂਹਰੋਂ ਦੇਖ।
ਬਾਕੀ ਬਾਈ ਦਰਮਿਆਨੇ ਕੱਦ ਦੀ ਆ ਕਿ ਨਹੀਂ ਬਾਈ?
ਹਾਂ।
ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਦਾ ਥਣ ਆ, ਠੰਡੀ ਸੀਲ ਕਿਵੇਂ ਆ?
ਬਾਹਲੀ ਓਕੇ ਜੀ, ਜਿਵੇਂ ਮਰਜ਼ੀ ਬੈਠਾ ਰਹੇ ਕੋਈ।
ਲੈ ਬਾਈ ਫਿਕਸ ਜਿਹਾ ਹਵਾਨਾ ਬਹੁਤ ਕਮਾਲ ਦਾ, ਫਾੜੀ ਵਾਲਾ ਅਡਰ ਬਹੁਤ ਸੋਹਣਾ ਤਿਆਰ ਕਰਦੀ ਹੋਊ ਨਾ।
ਬਾਹਲੀ ਚੰਗਾ, ਹੱਥ ਨੂੰ ਤਾਂ ਐਂ ਫਸ ਕੇ ਖੜ ਜਾਂਦੀ ਹੈ ਜੀ।
ਠੀਕ ਆ। ਬਾਈ ਕਹਿੰਦਾ ਹੱਥ ਨੂੰ ਤਾਂ ਫਸ ਕੇ ਖੜ ਜਾਂਦੀ ਆ। ਬਾਕੀ ਜਾਤ ਬਰੀਡ ਵਾਲੀ ਵੈੜ ਆ ਬਾਈ, ਤਿਆਰ ਹੋ ਗਈ, ਚੰਗੀ ਬਣ ਤਿਆਰ ਹੋਊ ਹਨਾ।
ਹਾਂ ਯਾਰ।
ਕੀ ਮੁੱਲ ਆ ਫਿਰ ਜਾਇਜ਼?
ਮੁੱਲ ਵੀਰੇ ਯਾਰ ਦੇਖ 25 ਕਰਾ ਲਾ, 26 ਕਰਾ ਲਾ, 23,000 ਦੀ ਵੈੜ ਆਪਾਂ ਦੇ ਦਿਆਂਗੇ।
ਬਾਈ ਕਹਿੰਦਾ ਮੁੱਲ ਕਰਾਉਣਾ 25 ਕਰਾ ਲਾ, 26 ਕਰਾ ਲਾ, 23,000 ਦੀ ਵੈੜ ਆਪਾਂ ਦੇ ਦਿਆਂਗੇ। ਬਾਕੀ ਬਾਈ ਫੇਸ ਕੁਆਲਿਟੀ ਚੈੱਕ ਕਰ ਲਓ, ਛੋਟਾ ਛੋਟਾ ਕਰਨਾ, ਬੋਦੀ ਫੁੱਲ ਕਮਾਲ ਦੀ ਆ ਕੱਲਾ ਕੱਲਾ ਥਣ ਆ, ਦੂਰ ਦੂਰ ਥਣ ਆ।
ਜੀ। ਵੀ ਐਂ ਕੱਲਾ ਕੱਲਾ ਦੂਰ
ਬਾਕੀ ਅਡਰ ਵੀ ਫਿਕਸ ਜਾ।
ਹਾਂ।
ਮੁੱਲ ਵੀ ਜਾਇਜ਼ ਆ, ਮੌਕੇ ਤੇ ਮਾਣ ਤਾਣ ਥੋੜਾ ਘਣਾ ਹੋ ਜੂ।
ਹੋ ਜੂ ਜੀ, ਥੋੜਾ ਬਹੁਤਾ ਹੋ ਜਾ।
ਅੱਗੇ ਬਾਈ ਲਾਸਟ ਤੇ 6 ਨੰਬਰ ਤਾਜੀ ਸੂਈ ਆ ਨਾ?
ਇਹ ਤਾਜੀ ਸੂਈ ਵੀ ਆ ਜੀ, ਆ ਬੱਚਾ ਇਹਦਾ, ਇਹਨੂੰ ਮਹੀਨਾ ਹੋ ਗਿਆ ਜੀ ਸੂਈ ਨੂੰ।
ਬੱਚਾ ਕੀ ਹੈ ਬਾਈ?
ਬੱਸਾ ਗਾ।
ਠੀਕ ਆ।
ਦੁੱਧ ਇਹਦੇ ਥੱਲੇ ਵੀ ਐ ਮੰਨੋ 10 ਲੀਟਰ ਆ।
10 ਲੀਟਰ ਕੰਡੇ ਵਾਲਾ ਦੁੱਧ ਹਾਜ਼ਰ ਆ।
ਦੁੱਧ ਮਈਆਂ ਵਰਗਾ ਹੀ ਆ। ਇਹ ਅੱਜ ਹੀ ਲਈ ਆਪਾਂ, ਆ ਲਿਆ ਕੇ ਵੀਡੀਓ ਪਾਉਣ ਤੋਂ ਪਹਿਲਾਂ ਹੀ ਬੰਨ੍ਹੀ ਆ।
ਗਿਰ ਨਸਲ ਆ ਹਨਾ?
ਹਾਂ, ਗਿਰ ਨਸਲ ਆ। ਇੱਥੋਂ ਆਪਣੇ ਆ ਸਕਿਆਂ ਤੋਂ ਲਈ ਆ।
ਠੀਕ ਆ ਬਾਈ।
ਹਾਂ।
ਮੱਝਾਂ ਵਰਗਾ ਬਾਈ ਦੁੱਧ ਹੋਊਗਾ, ਫੈਟ ਚੰਗੀ ਆਊਗੀ। ਬਾਕੀ ਆਪਾਂ ਥਣ ਚੈੱਕ ਕਰਾਣਾ, ਬਹੁਤ ਸੋਹਣਾ ਥਣ ਲੱਗਿਆ ਵਾ, ਪੂਰੇ ਗੈਪ ਤੇ ਥਣ ਲੱਗਿਆ ਵਾ, ਅਡਰ ਵੀ ਬਹੁਤ ਸੋਹਣਾ ਹੈਗਾ। ਕੀ ਮੁੱਲ ਆ ਫਿਰ ਇਹਦਾ ਜਾਇਜ਼?
ਮੁੱਲ ਵੀਰੇ 25,000 ਆ, 23 ਦੀ ਵੈੜ ਹਾਂ ਤੇ ਨਾ ਦੇ ਦਿਆਂਗੇ।
ਠੀਕ ਆ।
ਹਾਂ।
ਬਾਈ ਬਰੀਡ ਮਿਲਦੀ ਬਹੁਤ ਘੱਟ ਆ।
ਹਾਂ, ਮਿਲਦੀ ਬਹੁਤ ਘੱਟ ਆ, ਬਾਕੀ ਠੰਡੀ ਬਹੁਤ ਆ।
ਠੀਕ ਆ।
ਐ ਨਹੀਂ ਹੈਗਾ ਵੀ ਕੋਈ ਗਰਮ ਆ ਇਹ, ਬਿਨਾਂ ਨਿਆਣੇ ਤੋਂ ਚੋ ਲਾ ਭਾਵੇਂ।
ਤੇ ਕੀ ਮੁੱਲ ਆ ਫਿਰ?
ਮੁੱਲ ਵੀਰੇ 23 ਦੀ ਬਸ ਦੇਣੀ ਆ, 25,000 ਮੁੱਲ ਕਰਦੇ ਆ।
ਠੀਕ ਆ।
ਹਾਂ, 23 ਦੀ ਵੈੜ ਦੇ ਦਿਆਂ।
ਠੀਕ ਆ ਬਾਈ। ਬਾਈ ਨਗ ਸੀਗੇ ਬਾਈ ਕੋਲੇ ਛੇ ਤੇ ਆਪਾਂ ਛੇ ਦੇ ਛੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਨਾ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।